ਬੰਦੇ ਮੋਹ ਮੁਹੱਬਤਾਂ ਵਾਲੇ ਜਾਣ ਦਿਨੋਂ ਦਿਨ ਘਟਦੇ, ਹੁਣ ਤਾਂ ਲੋਕ ਸ਼ਮਸ਼ਾਨਾਂ ਵਿੱਚ ਵੀ ਹੱਸਣੋਂ ਨਹੀਂਓ ਹਟਦੇ।
ਜਿਵੇਂ ਮੈਂ ਵੇਖ ਰਿਹਾ ਸੀ ਬਾਈ ਰਾਜਵੀਰ ਜਵੰਦਾ ਹੋਰਾਂ ਦਾ ਜਾਣਾ ਬੜਾ ਅਨਫੋਰਚੂਨੇਟ ਸੀ, ਕੋਈ ਸ਼ੱਕ ਨਹੀਂ, ਪੂਰੀ ਦੁਨੀਆ 'ਚ ਵਸਦੇ ਪਰਿਵਾਰਾਂ ਨੇ ਉਹਦਾ ਸੋਗ ਮਨਾਇਆ, ਪਰ ਬਈ ਥੋੜੇ ਦਿਨਾਂ ਬਾਅਦ ਦੀਵਾਲੀ ਸੀ ਤੇ ਲੋਕ ਬਸ ਮੈਂ ਮੈਂ ਦੇਖਿਆ ਕਿ ਬਹੁਤ ਬਹੁਤ ਥੋੜੇ ਚਿਰ ਭਾਵੁਕ ਵੀ ਬੜੇ ਆ ਸਾਡੇ ਬੰਦੇ, ਪਰ ਥੋੜੇ ਚਿਰ ਬਾਅਦ ਭੁੱਲ ਵੀ ਜਾਂਦੇ ਆ ਚੀਜ਼ਾਂ।
ਬਸ ਉਹ ਭੋਗ ਤੇ ਬੱਚੀ ਨੇ ਬੋਲਿਆ ਜੀ, ਰਾਜਵੀਰ ਦੀ ਬੇਟੀ ਨੇ, ਉਹ ਤੋਂ ਕਾਲਜਾ ਪਾੜਦਾ ਸੀ ਉਹਦੇ ਬੋਲ ਸੁਣ ਕੇ।
ਹੂੰ
ਉੱਥੇ ਵੀ ਤੁਸੀਂ ਮਾਫ ਕਰਨਾ, ਫਿਰ ਉਹੀ ਗੱਲ, ਮੈਂ ਲਿਖਣ ਵਾਲਾ ਬੰਦਾ ਸੱਚ ਬੋਲਿਆ ਜਾਂਦਾ। ਉੱਥੇ ਵੀ ਇਹ ਸੀਗਾ ਕਿ ਥੋੜ੍ਹਾ ਜਿਹਾ ਕੈਮਰੇ ਦੇ ਮੂਹਰੇ ਜ਼ਿਆਦੇ ਆ ਜਾਈਏ ਤਾਂ ਜ਼ਿਆਦਾ ਵਧੀਆ।
ਨੰਬਰ ਬਣਾਉਣ ਦੀ ਗੇਮ ਵਾਲੀ ਸੀ।
ਉੱਥੇ ਵੀ ਮਤਲਬ ਦੇਖੋ ਕਿੱਡੀ ਕਹਿਰ ਦੀ ਮੌਤ ਹੋਈ ਸੀਗੀ, ਉੱਥੇ ਵੀ ਇਹ ਇਹ ਚੱਕਰ ਚੱਲ ਰਿਹਾ ਸੀ। ਸ਼ਮਸ਼ਾਨ ਘਾਟ ਦੇ ਵਿੱਚ ਚਿਖਾ ਬਲ ਰਹੀ ਹੈ, ਬੰਦੇ ਪਿੱਛੇ ਖੜੇ ਇੰਨੇ ਉੱਚੀ ਹੱਸ ਰਹੇ, ਠਾ ਮਤਲਬ ਹੱਥਾਂ ਤੇ ਹੱਥ ਸ਼ਕਲ।
ਬਸ ਟਿਕਮਾ ਕਰਨਾ ਹੈ, ਸ਼ਕਲ ਵਿਖਾਉਣਾ ਹੈ ਵੀ ਮੱਥੇ ਲੱਗ ਲਈਏ,
ਉਹ ਯਾਰ ਤੁਸੀਂ ਜੇ ਜਿੱਥੇ ਗਏ ਹੋ, ਜੇ ਨਹੀਂ ਰੋਣਾ ਆਉਂਦਾ ਤਾਂ ਰੋਣ ਵਰਗਾ ਮੂੰਹ ਤਾਂ ਮੂੰਹ ਤਾਂ ਕਰ ਲਓ ਨਾ।
ਮੂੰਹ ਤਾਂ ਕਰ ਲਓ ਕਮ ਸੇ ਕਮ। ਤੁਸੀਂ ਤਾਂ ਇਮੋਸ਼ਨਲ ਬੰਦੇ ਹੋ, ਆਰਟਿਸਟ ਬੰਦੇ ਹੋ ਬਾਈ, ਕਿਵੇਂ ਵੇਖਦੇ ਹੋ ਇਸ ਗੱਲ ਨੂੰ ਕਿ ਬੰਦਾ ਅਫਸੋਸ ਕਰਨ ਆਉਂਦਾ, ਸੰਸਕਾਰ ਤੇ ਆਉਂਦਾ, ਜਾਂਦਿਆਂ ਗੱਡੀ 'ਚ ਗਾਣੇ ਚੱਲਦੇ ਆ?
ਹੂੰ ਇਹ ਬੜੀਆਂ ਅਸਲ 'ਚ ਬਾਈ ਸੈਂਸਿਟੀਵਿਟੀ ਖਤਮ ਹੋ ਗਈ ਲੋਕਾਂ ਦੀ।
ਵਾਕਈ ਸਹੀ ਗੱਲ।
ਅੱਗੇ ਨਿੱਕੇ ਹੁੰਦਿਆਂ ਕਿਤੇ ਖਬਰ ਸੁਣਨੀ ਮੌਤ ਦੀ ਤਾਂ ਕਿਸੇ ਵੀ ਏਰੀਏ 'ਚ ਫਲਾਨੇ ਥਾਂ ਵੀ ਐਂ ਕਰਕੇ ਮੰਨ ਲਓ ਕੋਈ ਕਤਲ ਹੋ ਗਿਆ ਕਿਸੇ ਦਾ,
ਤੇ ਦਸਵੇਂ ਪਿੰਡ ਦਾ ਵੀ ਸੋਗ ਮਨਾਉਣਾ।
ਦਸਵੇਂ ਪਿੰਡ ਤੱਕ ਐਂ ਹੋਣਾ ਯਾਰ, ਐਂ ਯਾਰ ਬੰਦਾ ਕਿਵੇਂ ਕਿਸੇ ਨੇ ਮਾਰਤਾ। ਕਿ ਉੱਡ ਗਏ ਨੇ ਪਰਦੇਸੀ ਪੰਛੀ ਘਰਾਂ ਨੂੰ ਲਾ ਕੇ ਤਾਲੇ, ਕੱਲੇ ਰੁੱਖ ਉਦਾਸ ਖੜੇ ਜੋ ਪਿਓ ਦਾਦੇ ਦੇ ਪਾਲੇ। ਹੋ ਸੁੰਨੇ ਘਰ ਵਿੱਚ ਸੁੱਕੇ ਪੱਤੇ ਰਹਿੰਦੇ ਸ਼ੋਰ ਮਚਾਉਂਦੇ, ਸੁੰਨੇ ਘਰ ਵਿੱਚ ਸੁੱਕੇ ਪੱਤੇ ਰਹਿੰਦੇ ਸ਼ੋਰ ਮਚਾਉਂਦੇ, ਜਿੱਥੇ ਸਾਰੇ ਟੱਬਰ ਦੇ ਸੀ ਹਾਸੇ ਕਿੱਕਲੀਆਂ ਪਾਉਂਦੇ। ਤੇ ਬੰਦੇ ਮੋਹ ਮੁਹੱਬਤਾਂ ਵਾਲੇ ਜਾਣ ਦਿਨੋਂ ਦਿਨ ਘਟਦੇ, ਬੰਦੇ ਮੋਹ ਮੁਹੱਬਤਾਂ ਵਾਲੇ ਜਾਣ ਦਿਨੋਂ ਦਿਨ ਘਟਦੇ, ਹੁਣ ਤਾਂ ਲੋਕ ਸ਼ਮਸ਼ਾਨਾਂ ਵਿੱਚ ਵੀ ਹੱਸਣੋਂ ਨਹੀਂਓ ਹਟਦੇ।
ਬੜੀ ਸੱਚਾਈ ਗਾਈ ਹੈ ਤੁਸੀਂ, ਇਹ ਅੱਖੀਂ ਵੇਖਿਆ ਕਿਤੇ? ਔਰ ਮੈਂ ਅੱਜ ਕੱਲ੍ਹ ਇਹ ਵੇਹਣਾ, ਫੋਨ ਸੁਣ ਰਿਹਾ ਬੰਦਾ ਜਿਹੜਾ ਉਹ ਫੱਟੇ ਤੇ ਪਿਆ ਹੋਇਆ, ਲੋਕਾਂ ਲਈ ਫੋਨ ਬੜੇ ਇੰਪੋਰਟੈਂਟ ਹੈ, ਹੱਸ ਵੀ ਰਹੀ ਹੈ ਦੁਨੀਆ, ਸੋਗ ਨਹੀਂ ਮਨਾਉਂਦੀ।
ਵੇਖਿਆ ਜੀ। ਹੂੰ
ਮੈਨੂੰ ਯਾਦ ਹੈ ਸਾਡੀ ਦਾਦੀ ਦਾ ਭਰਾ ਪੂਰਾ ਹੋ ਗਿਆ, ਮੇਰੇ ਫਾਦਰ ਸਾਹਿਬ ਦਾ ਮਾਮਾ, ਸਾਡੇ ਘਰੇ ਸਵਾ ਮਹੀਨਾ ਟੈਲੀਵਿਜ਼ਨ ਨਹੀਂ ਚੱਲਿਆ।
ਨਹੀਂ ਨਹੀਂ ਇਹੀ ਹੁੰਦਾ ਸੀ ਉਦੋਂ, ਕੋਈ ਰੇਡੀਓ ਪਿੰਡ 'ਚ ਕੋਈ ਮੌਤ ਹੋ ਜਾਂਦੀ ਰੇਡੀਓ ਚੱਲਦਾ ਸੀ, ਟੀਵੀ ਸੀ ਜਿਹੜੇ, ਮਤਲਬ ਅਗਲਾ ਕਹਿੰਦਾ ਨਾ ਨਾ ਯਾਰ ਵੇਖਿਓ ਕਿਤੇ, ਜਵਾਕਾਂ ਨੂੰ ਵੀ ਕਹਿਣਾ ਵੀ ਤੁਸੀਂ ਲਾਇਓ ਨਾ, ਆਪਣੇ ਪਿੰਡ ਮੌਤ ਹੋਈ ਹੈ।
ਹੂੰ
ਅੱਛਾ ਹੁਣ ਮੈਂ ਦੇਖੀ ਇਹ ਜੀ ਗੱਲ, ਮੈਂ ਮਤਲਬ ਸ਼ਮਸ਼ਾਨ ਘਾਟ ਦੇ ਵਿੱਚ ਚਿਖਾ ਬਲ ਰਹੀ ਹੈ, ਬੰਦੇ ਪਿੱਛੇ ਖੜੇ ਇੰਨੇ ਉੱਚੀ ਹੱਸ ਰਹੇ, ਠਾ ਮਤਲਬ ਹੱਥਾਂ ਤੇ ਹੱਥ ਸ਼ਕਲ।
ਬਸ ਟਿਕਮਾ ਕਰਨ ਆਏ, ਸ਼ਕਲ ਵਿਖਾਉਣ ਆਏ ਵੀ ਮੱਥੇ ਲੱਗ ਲਈਏ,
ਉਹ ਯਾਰ ਤੁਸੀਂ ਜੇ ਜਿੱਥੇ ਗਏ ਹੋ, ਜੇ ਨਹੀਂ ਰੋਣਾ ਆਉਂਦਾ ਤਾਂ ਰੋਣ ਵਰਗਾ ਮੂੰਹ ਤਾਂ ਮੂੰਹ ਤਾਂ ਕਰ ਲਓ ਨਾ, ਅਦਰਵਾਈਜ਼ ਤੁਸੀਂ ਜਾਓ ਹੀ ਜਾਓ ਹੀ ਨਾ ਫਿਰ ਜੀ ਉੱਥੇ।
ਮੂੰਹ ਤਾਂ ਕਰ ਲਓ ਕਮ ਸੇ ਕਮ। ਤੁਸੀਂ ਤਾਂ ਇਮੋਸ਼ਨਲ ਬੰਦੇ ਹੋ, ਆਰਟਿਸਟ ਬੰਦੇ ਹੋ ਬਾਈ, ਕਿਵੇਂ ਵੇਖਦੇ ਹੋ ਇਸ ਗੱਲ ਨੂੰ ਕਿ ਬੰਦਾ ਅਫਸੋਸ ਕਰਨ ਆਉਂਦਾ, ਸੰਸਕਾਰ ਤੇ ਆਉਂਦਾ, ਜਾਂਦਿਆਂ ਗੱਡੀ 'ਚ ਗਾਣੇ ਚੱਲਦੇ ਆ?
ਹੂੰ ਇਹ ਬੜੀਆਂ ਅਸਲ 'ਚ ਬਾਈ ਸੈਂਸਿਟੀਵਿਟੀ ਖਤਮ ਹੋ ਗਈ ਲੋਕਾਂ ਦੀ।
ਵਾਕਈ ਸਹੀ ਗੱਲ।
ਅੱਗੇ ਨਿੱਕੇ ਹੁੰਦਿਆਂ ਕਿਤੇ ਖਬਰ ਸੁਣਨੀ ਮੌਤ ਦੀ ਤਾਂ ਕਿਸੇ ਵੀ ਏਰੀਏ 'ਚ ਫਲਾਨੇ ਥਾਂ ਵੀ ਐਂ ਕਰਕੇ ਮੰਨ ਲਓ ਕੋਈ ਕਤਲ ਹੋ ਗਿਆ ਕਿਸੇ ਦਾ,
ਤੇ ਦਸਵੇਂ ਪਿੰਡ ਦਾ ਵੀ ਸੋਗ ਮਨਾਉਣਾ।
ਦਸਵੇਂ ਪਿੰਡ ਤੱਕ ਐਂ ਹੋਣਾ ਯਾਰ, ਐਂ ਯਾਰ ਬੰਦਾ ਕਿਵੇਂ ਕਿਸੇ ਨੇ ਮਾਰਤਾ, ਤਾਂ ਬਹੁਤ ਔਖਾ ਕੰਮ ਹੈ।
ਹੂੰ
ਹੁਣ ਵੇਖ ਲਓ ਤੁਸੀਂ
ਜਿਵੇਂ ਮੈਂ ਵੇਖ ਰਿਹਾ ਸੀ ਬਾਈ ਰਾਜਵੀਰ ਜਵੰਦਾ ਹੋਰਾਂ ਦਾ ਜਾਣਾ ਬੜਾ ਅਨਫੋਰਚੂਨੇਟ ਸੀ, ਕੋਈ ਸ਼ੱਕ ਨਹੀਂ, ਪੂਰੀ ਦੁਨੀਆ 'ਚ ਵਸਦੇ ਪਰਿਵਾਰਾਂ ਨੇ ਉਹਦਾ ਸੋਗ ਮਨਾਇਆ, ਪਰ ਬਾਈ ਥੋੜੇ ਦਿਨਾਂ ਬਾਅਦ ਦੀਵਾਲੀ ਸੀ ਤੇ ਲੋਕ ਬਸ ਮੈਂ ਮੈਂ ਦੇਖਿਆ ਕਿ ਬਹੁਤ ਬਹੁਤ ਥੋੜੇ ਚਿਰ ਭਾਵੁਕ ਵੀ ਬੜੇ ਆ ਸਾਡੇ ਬੰਦੇ, ਪਰ ਥੋੜੇ ਚਿਰ ਬਾਅਦ ਭੁੱਲ ਵੀ ਜਾਂਦੇ ਆ ਚੀਜ਼ਾਂ।
ਬਸ ਉਹ ਬਾਈ ਪਤਾ ਕੀ ਹੈ, ਬੜਾ ਹੀ ਜਿਵੇਂ ਤੁਸੀਂ ਆਪਾਂ ਪਹਿਲਾਂ ਬੈਠ ਕੇ ਗੱਲਾਂ ਕਰਦੇ ਸੀ ਚਾਹ ਕੌਫੀ ਪੀਣ ਵੇਲੇ, ਕਿ ਉੱਥੇ ਵੀ ਤੁਸੀਂ ਮਾਫ ਕਰਨਾ ਫਿਰ ਉਹੀ ਗੱਲ ਮੈਂ ਲਿਖਣ ਵਾਲਾ ਬੰਦਾ ਸੱਚ ਬੋਲਿਆ ਜਾਂਦਾ। ਉੱਥੇ ਵੀ ਇਹ ਸੀਗਾ ਕਿ ਥੋੜ੍ਹਾ ਜਿਹਾ ਕੈਮਰੇ ਦੇ ਮੂਹਰੇ ਜ਼ਿਆਦੇ ਆ ਜਾਈਏ ਤਾਂ ਜ਼ਿਆਦਾ ਵਧੀਆ।
ਨੰਬਰ ਬਣਾਉਣ ਦੀ ਗੇਮ ਵਾਲੀ ਸੀ।
ਉੱਥੇ ਵੀ ਮਤਲਬ ਦੇਖੋ ਕਿੱਡੀ ਕਹਿਰ ਦੀ ਮੌਤ ਹੋਈ ਸੀਗੀ, ਉੱਥੇ ਵੀ ਇਹ ਇਹ ਚੱਕਰ ਚੱਲ ਰਿਹਾ ਸੀਗਾ ਜੀ, ਬਹੁਤ ਅਨਫਰ ਜਿਹਨੂੰ ਉੱਥੇ ਰੋਣਾ ਮਤਲਬ ਵੈਸੇ ਹੀ ਜਦੋਂ ਭੋਗ 'ਤੇ ਬੱਚੀ ਨੇ ਬੋਲਿਆ ਜੀ, ਰਾਜਵੀਰ ਦੀ ਬੇਟੀ ਨੇ, ਉਹ ਤੋਂ ਕਾਲਜਾ ਪਾੜਦਾ ਸੀ ਉਹਦੇ ਬੋਲ ਸੁਣ ਕੇ।
ਹੂੰ ਇਹ ਅਨਫੋਰਚੂਨੇਟ ਹੋ ਗਿਆ। ਹੂੰ।
ਤਾਂ ਬਸ ਐਵੇਂ ਹੀ ਆ ਭਰਾਵਾ, ਹੁਣ ਲੋਕ ਜ਼ਿਆਦਾ ਇੰਡੀਵਿਜੂਅਲਿਟੀ ਆ ਗਈ ਕਹਿ ਲਓ।